Brampton 'ਚ ਦਿਨ ਦਿਹਾੜੇ ਘਰ ਦੇ ਬਾਹਰ ਗੋਲੀਆਂ ਚਲਾਉਣ ਅਤੇ Extortion ਦੇ ਮਾਮਲੇ 'ਚ ਲੋੜੀਂਦੇ ਤੀਜੇ ਵਿਅਕਤੀ ਨੂੰ Surrey Police ਦੇ ਵੱਲੋਂ ਅੱਜ ਗ੍ਰਿਫਤਾਰ ਕਰ ਲਿਆ ਗਿਆ ਹੈ। 26 ਸਾਲ ਦਾ ਗੁਰਦੀਪ ਸ਼ੇਰਗਿੱਲ Delta ਦਾ ਰਹਿਣ ਵਾਲਾ ਹੈ ਅਤੇ ਉਸ ਨੂੰ ਇੱਕ count of discharge firearm with intent ਅਤੇ 1 ਕਾਊਂਟ ਆਫ Extortion ਦੇ ਨਾਲ ਚਾਰਜ ਕੀਤਾ ਗਿਆ ਹੈ। Brampton 'ਚ ਦਿਨ ਦਿਹਾੜੇ ਘਰ ਦੇ ਬਾਹਰ ਗੋਲੀਆਂ ਚਲਾਉਣ ਅਤੇ Extortion ਦੇ ਮਾਮਲੇ 'ਚ ਲੋੜੀਂਦੇ ਤੀਜੇ ਵਿਅਕਤੀ ਨੂੰ Surrey Police ਦੇ ਵੱਲੋਂ ਅੱਜ ਗ੍ਰਿਫਤਾਰ ਕਰ ਲਿਆ ਗਿਆ ਹੈ। ਇਹ ਮਾਮਲਾ 10 ਅਤੇ 11 ਜੁਲਾਈ ਦਾ ਹੈ, ਜਦੋਂ ਪੀਲ ਰੀਜਨਲ ਪੁਲਿਸ ਨੂੰ ਰੋਲਿੰਗ ਏਕਰਸ ਡਰਾਈਵ, ਮਿਸੀਸਾਗਾ ਰੋਡ ਅਤੇ ਕੁਈਨ ਸਟਰੀਟ ਵੈਸਟ ਦੇ ਏਰੀਆ ਦੇ ਵਿੱਚ ਘਰ ਤੇ ਗੋਲੀਆਂ ਚਲਾਉਣ ਦੀ ਖਬਰ ਮਿਲੀ ਸੀ। ਹਾਲਾਂਕਿ ਕਿਸੇ ਦੇ ਕੋਈ ਸੱਟ ਨਹੀਂ ਵੱਜੀ ਸੀ ਅਤੇ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਇੱਕ ਵੀਡੀਓ ਵੀ ਰਿਲੀਜ਼ ਕੀਤੀ ਗਈ ਸੀ, ਜਿੱਥੇ ਦੇਖਿਆ ਗਿਆ ਸੀ ਕਿ ਘਰ ਦੇ ਬਾਹਰ ਇੱਕ ਵਿਅਕਤੀ ਦਿਨ ਵੇਲੇ ਗੋਲੀਆਂ ਚਲਾ ਰਿਹਾ ਹੈ ਅਤੇ ਦੂਜਾ ਵਿਅਕਤੀ ਮੋਬਾਈਲ ਦੇ ਨਾਲ ਉਸ ਦੀ ਵੀਡੀਓ ਬਣਾ ਰਿਹਾ ਹੈ। ਇਹ ਮਾਮਲਾ Extortion ਦੇ ਨਾਲ ਜੁੜਿਆ ਹੋਇਆ ਸੀ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਦੱਸਣ ਦੇ ਮੁਤਾਬਿਕ ਉਹ ਬੰਦੇ ਕਾਲੇ ਰੰਗ ਦੀ ਕ੍ਰਾਈਸਲਰ ਕਾਰ ਦੇ ਵਿੱਚ ਉੱਥੋਂ ਭੱਜ ਗਏ ਸਨ ਅਤੇ ਉਹੀ ਕਾਰ 13 ਜੁਲਾਈ ਨੂੰ ਵਿਨੀਪੈਗ ਦੇ ਵਿੱਚ ਪੁਲਿਸ ਦੇ ਵੱਲੋਂ ਬਰਾਮਦ ਕੀਤੀ ਗਈ ਸੀ। ਇਸ ਕੇਸ ਦੇ ਵਿੱਚ ਕਾਰਵਾਈ ਕਰਦਿਆਂ ਹੋਇਆਂ 27 ਜੁਲਾਈ ਨੂੰ ਪੀਲ ਪੁਲਿਸ ਨੇ ਮਿਸੀਸਾਗਾ ਦੇ ਰਹਿਣ ਵਾਲੇ 20 ਸਾਲ ਦੇ ਹੁਸਨਦੀਪ ਸਿੰਘ ਨੂੰ ਅਰੈਸਟ ਕਰ ਲਿਆ ਸੀ ਅਤੇ ਉਸ ਦੇ ਉੱਤੇ extortion and discharge firearm with intent the charge ਲਗਾਇਆ ਗਿਆ ਸੀ। ਇਸ ਮਾਮਲੇ 'ਚ ਦੋ ਹੋਰ ਵਿਅਕਤੀਆਂ ਲਈ ਵੀ ਕੈਨੇਡਾ ਵਾਈਡ ਵਾਰੰਟ ਜਾਰੀ ਕੀਤਾ ਗਿਆ ਸੀ। ਉਹਨਾਂ ਨੂੰ ਗ੍ਰਿਫਤਾਰ ਕਰਨ ਦੇ ਲਈ ਕੈਨੇਡਾ ਵਾਈਡ ਵਾਰੰਟ ਜਾਰੀ ਹੋਇਆ ਸੀ ਅਤੇ 26 ਅਗਸਤ ਨੂੰ ਪੀਲ ਪੁਲਿਸ ਦੇ ਕ੍ਰਿਮੀਨਲ ਇਨਵੈਸਟੀਗੇਸ਼ਨਸ ਬਿਊਰੋ ਨੇ 23 ਸਾਲ ਦੇ ਗੁਰਪ੍ਰੀਤ ਸਿੰਘ ਨੂੰ ਵਿਨੀਪੈਗ ਤੋਂ ਗ੍ਰਿਫਤਾਰ ਕੀਤਾ ਸੀ ਅਤੇ ਉਸ ਦੇ ਉੱਤੇ ਵੀ 2 counts of discharge firearm with intent ਅਤੇ 1 ਕਾਊਂਟ ਆਫ Extortion ਦੇ ਨਾਲ ਉਸ ਨੂੰ ਚਾਰਜ ਕੀਤਾ ਗਿਆ ਸੀ। ਪਰ ਇਸ ਮਾਮਲੇ ਦੇ ਵਿੱਚ ਤੀਜੀ ਗ੍ਰਿਫਤਾਰੀ ਪੈਂਡਿੰਗ ਸੀ। ਇਸ ਮਾਮਲੇ ਦੇ ਵਿੱਚ ਕਾਰਵਾਈ ਕਰਦਿਆਂ ਹੋਇਆਂ 7 ਸਤੰਬਰ ਨੂੰ Surrey Police ਦੇ ਆਫੀਸਰਸ ਨੂੰ ਇਹ ਜਾਣਕਾਰੀ ਹਾਸਲ ਹੋਈ ਸੀ ਕਿ ਤੀਜਾ ਲੋੜੀਂਦਾ ਵਿਅਕਤੀ, ਜਿਸ ਦਾ ਨਾਮ ਗੁਰਦੀਪ ਸ਼ੇਰਗਿੱਲ ਹੈ, ਉਹ ਸਰੀ ਦੇ ਵਿੱਚ ਹੈ, ਜਿਸ ਤੋਂ ਬਾਅਦ ਪੀਲ ਰੀਜਨਲ ਪੁਲਿਸ ਸਰਵਿਸ ਦੇ ਇਨਵੈਸਟੀਗੇਟਰਸ ਨਾਲ ਮਿਲ ਕੇ ਸਰੀ ਪੁਲਿਸ ਦੇ ਆਫੀਸਰਸ ਦੇ ਵੱਲੋਂ ਉਸ ਨੂੰ ਅਰੈਸਟ ਕਰ ਲਿਆ ਗਿਆ ਸੀ, ਜਿਸ ਦੀ ਜਾਣਕਾਰੀ ਪੁਲਿਸ ਦੇ ਵੱਲੋਂ ਅੱਜ ਸਾਂਝੀ ਕੀਤੀ ਗਈ ਹੈ। 26 ਸਾਲ ਦਾ ਗੁਰਦੀਪ ਸ਼ੇਰਗਿੱਲ Delta ਦਾ ਰਹਿਣ ਵਾਲਾ ਹੈ ਅਤੇ ਉਸ ਨੂੰ ਇੱਕ count of discharge firearm with intent ਅਤੇ 1 ਕਾਊਂਟ ਆਫ Extortion ਦੇ ਨਾਲ ਚਾਰਜ ਕੀਤਾ ਗਿਆ ਹੈ ਅਤੇ ਹੁਣ BC corrections ਸ਼ੈਰਿਫਸ ਦੀ ਮਦਦ ਦੇ ਨਾਲ ਗੁਰਦੀਪ ਸ਼ੇਰਗਿੱਲ ਨੂੰ ਪੀਲ ਰੀਜਨ ਵਾਪਸ ਲੈ ਜਾਇਆ ਗਿਆ ਹੈ, ਜਿੱਥੇ ਉਸ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਰੈਡ FM ਦੇ ਲਈ Gagandeep Singh ਦੀ Report.